ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਹੈ, ਨੇੜੇ ਨੇੜੇ ਘਰ ਹੈ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਏ, ਨੇੜੇ ਨੇੜੇ ਘਰ ਏ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਏ, ਨੇੜੇ ਨੇੜੇ ਘਰ ਏ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਹੈ, ਨੇੜੇ ਨੇੜੇ ਘਰ ਹੈ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਏ, ਨੇੜੇ ਨੇੜੇ ਘਰ ਏ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦਿਨ ਦਿਹਾੜੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਮਹੇਸੜੀ ਦੇ ਵਿੱਚ ਇੱਕ ਕਤਲ ਹੋਇਆ ਹੈ। ਨੌਜਵਾਨ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਦਰਅਸਲ ਗੰਡਾਸੇ ਮਾਰ-ਮਾਰ ਕੇ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਪ੍ਰੀਤ ਵਜੋਂ ਹੋਈ ਹੈ ਅਤੇ ਉਸ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮੋਟਰਸਾਈਕਲ ਤੇ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਧਰ ਹੀ ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਇੱਕ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਕਤਲ ਨਾਜਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਹੈ। ਤਾਂ ਹੋਰ ਕੀ ਕਹਿਣਾ ਹੈ ਪੁਲਿਸ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਇਤਲਾਹ ਮਿਲੀ ਸੀ ਕਿ ਕਰੀਬ 1:30-2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ, ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸਐਚਓ ਸਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ। ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ, ਇਹਨਾਂ ਦਾ ਨਾਲ ਨਾਲ ਘਰ ਏ, ਨੇੜੇ ਨੇੜੇ ਘਰ ਏ, ਮਤਲਬ ਗਵਾਂਢੀ ਨੇ ਦੋਨੋਂ। ਤੇ ਜਿਹੜਾ ਜਸਕਰਨ ਸਿੰਘ ਹੈ, ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਦੇ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ, ਜਿਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਿਸ਼ ਰੱਖਦਾ ਸੀ। ਇਹਦੇ ਵਿੱਚ ਜਦੋਂ ਅੱਜ ਉਹ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ, ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ। ਤੇ ਇਹਦੇ ਵਿੱਚ ਅਸੀਂ ਹੁਣ।